ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੇਨਤੀਆਂ ਪ੍ਰਵਾਨ ਕਰਿਓ, ਕਥਾ ਨੂੰ ਧਿਆਨ ਤੇ ਸ਼ਾਂਤੀ ਦੇ ਨਾਲ ਸਰਵਣ ਕਰਿਓ, ਕਿਉਂਕਿ ਅੱਜ ਆਪਾਂ ਬੜੀ ਹੀ ਜ਼ਰੂਰੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਇਹ ਸਮਾਂ ਔਖੀ ਘੜੀ ਵਾਲਾ ਏ। ਇਸ ਔਖੀ ਘੜੀ ਦੇ ਵਿੱਚ ਪਰਮਾਤਮਾ ਦਾ ਜਿੰਨਾ ਨਾਮ ਆਪਾਂ ਜਪਾਂਗੇ ਨਾ, ਪਰਮਾਤਮਾ ਨੇ ਓਨਾ ਨੇੜੇ ਹੋ ਕੇ ਆਪਣੀ ਮਦਦ ਕਰਨੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੰਗ ਲੱਗਣ ਵਾਲੀ ਹੈ। ਪਹਿਲਾਂ ਅਸੀਂ 71 ਦੇ ਵਿੱਚ ਜੰਗ ਵੇਖੀ ਸੀ, 95 ਦਾ ਦੌਰ ਵੇਖਿਆ ਸੀ, 84 ਦਾ ਦੌਰ ਵੇਖਿਆ ਸੀ, 47 ਦਾ ਵੀ ਦੌਰ ਵੇਖਿਆ ਸੀ, ਪਰ ਹੁਣ ਦੌਰ ਆ ਗਿਆ 2025 ਦਾ, ਜੋ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਹੋ ਜਾਵੇਗਾ ਕਿ ਕਿਵੇਂ ਜੰਗ ਲੱਗੀ ਸੀ। ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਦੌਰ ਜੋ ਹੈ ਦਰਜ ਹੋਵੇਗਾ, ਲਿਖਿਆ ਜਾਵੇਗਾ, ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿੱਥੇ ਤਣਾਅ ਵਧਿਆ, ਉੱਥੇ ਹੀ ਦੋਵਾਂ ਹੀ ਦੇਸ਼ਾਂ ਨੇ ਹਥਿਆਰ ਖਰੀਦੇ ਨੇ, ਮਾਰੂ ਹਥਿਆਰ ਖਰੀਦੇ ਨੇ ਇੱਕ ਦੂਜੇ ਦੇ ਉੱਤੇ ਹਮਲਾ ਕਰਨ ਵਾਸਤੇ, ਕਿਉਂਕਿ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਜਿਸ ਕਰਕੇ ਭਾਰਤ ਦੇ ਵੱਲੋਂ ਹੁਣ ਉਸ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਸਰਹੱਦੀ ਇਲਾਕੇ ਪੂਰੀ ਤਰ੍ਹਾਂ ਦੇ ਨਾਲ ਦਹਿਸ਼ਤ ਦੇ ਵਿੱਚ ਹੈ, ਅਲਰਟ ਤੇ ਇਹ ਇਲਾਕੇ ਰੱਖੇ ਹੋਏ ਆ। ਉੱਥੇ ਹੀ ਹੁਣ ਪੰਜਾਬ ਦੇ ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ ਵੀ ਮੌਕ ਡਰਿੱਲ ਸ਼ੁਰੂ ਕਰ ਦਿੱਤੀ ਗਈ ਹੈ। ਕਈ ਸ਼ਹਿਰਾਂ ਦੇ ਵਿੱਚ ਤਾਂ ਅੱਜ ਮੌਕ ਡਰਿੱਲ ਹੋਈ ਸੀ, ਕਈਆਂ ਦੇ ਵਿੱਚ ਕੱਲ੍ਹ ਨੂੰ ਵੀ ਹੋਵੇਗੀ। ਹੂਟਰ ਵਜਾਏ ਜਾਣਗੇ, ਲੋਕ ਜਿਹੜੇ ਨੇ ਘਰਾਂ ਦੇ ਅੰਦਰ ਆਪਣੇ ਆਪ ਨੂੰ ਬੰਦ ਕਰ ਲੈਣਗੇ। 10 ਮਿੰਟਾਂ ਵਾਸਤੇ ਲਾਈਟਾਂ, ਬੱਤੀਆਂ ਸਭ ਕੁਝ ਜੋ ਹੈ ਬੰਦ ਕਰ ਦਿੱਤਾ ਜਾਵੇਗਾ। ਕਹਿਣ ਦਾ ਭਾਵ ਹੈ ਕਿ ਲੋਕਾਂ ਨੂੰ ਇੱਕ ਵਾਰ ਸਮਝਾਇਆ ਜਾ ਰਿਹਾ ਕਿ ਭਾਈ, ਜਦੋਂ ਇਹ ਹੂਟਰ ਵੱਜਣ ਤਾਂ ਤੁਸੀਂ ਲਾਈਟਾਂ ਬੰਦ ਕਰਕੇ ਅੰਦਰ ਨੂੰ ਵੜ ਜਾਣਾ, ਲੁੱਕ ਕੇ ਬੈਠ ਜਾਣਾ, ਦਰਵਾਜ਼ੇ ਬੰਦ ਕਰ ਲੈਣੇ ਨੇ, ਬਿਲਕੁਲ ਵੀ ਬਾਹਰ ਨਹੀਂ ਨਿਕਲਣਾ, ਕਿਉਂਕਿ ਕਿਸੇ ਵੀ ਵੇਲੇ ਪਾਕ ਦੇ ਵੱਲੋਂ ਭਾਰਤ ਦੇ ਉੱਤੇ ਹਮਲਾ ਕੀਤਾ ਜਾ ਸਕਦਾ ਹੈ, ਤਬਾਹੀ ਮਚ ਸਕਦੀ ਹੈ, ਕਿਉਂਕਿ ਦੋਵਾਂ ਦੇਸ਼ਾਂ ਦੇ ਵਿਚਾਲੇ ਸਬੰਧ ਲਗਾਤਾਰ ਵਿਗੜੇ ਨੇ, ਲਗਾਤਾਰ ਭਾਰਤ ਦੇ ਉੱਪਰ ਜੋ ਹੈ ਹਮਲੇ ਕੀਤੇ ਜਾ ਰਹੇ ਨੇ ਪਾਕਿਸਤਾਨ ਦੇ ਵੱਲੋਂ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਸੀ ਕਿ ਪਹਿਲਗਾਮ ਦੇ ਵਿੱਚ ਵੱਡਾ ਹਮਲਾ ਹੋਇਆ ਸੀ, ਕਿੰਨੇ ਹੀ ਭਾਰਤੀ ਜਿਹੜੇ ਨੇ ਮਾਰੇ ਗਏ ਸੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਬੇਕਸੂਰ ਮਾਸੂਮ ਲੋਕਾਂ ਦੀਆਂ ਜਾਨਾਂ ਲਈਆਂ ਗਈਆਂ ਸੀ। ਇਸ ਮਗਰੋਂ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜਵੇਂ ਜਵਾਬ ਵੀ ਦਿੱਤੇ ਗਏ ਸੀ, ਪਰ ਹੁਣ ਲਗਾਤਾਰ ਸਥਿਤੀ ਜਿਹੜੀ ਹੈ ਹੱਦੋਂ ਵੱਧ ਵਿਗੜਦੀ ਜਾ ਰਹੀ ਹੈ ਤੇ ਹੁਣ ਜੰਗ ਦਾ ਹੂਟਰ ਵੱਜਿਆ, ਜੰਗ ਕਦੋਂ ਵੀ ਹੋ ਸਕਦੀ ਹੈ। ਹਥਿਆਰ ਵੀ ਖਰੀਦੇ ਗਏ ਹੈ ਤੇ ਲੋਕਾਂ ਨੂੰ ਅਲਰਟ ਕੀਤਾ ਗਿਆ ਕਿ ਭਾਈ ਜਦੋਂ ਇਹ ਹੂਟਰ ਵੱਜਣੇ ਨੇ ਤਾਂ ਤੁਸੀਂ ਕੀ ਕਰਨਾ ਹੈ, ਉਸ ਚੀਜ਼ ਨੂੰ ਜਿਹੜਾ ਇਹਨਾਂ ਬਲੈਕ ਆਊਟ ਦੇ ਜ਼ਰੀਏ ਸਮਝਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਭਵਿੱਖਬਾਣੀਆਂ ਬਹੁਤ ਸਾਰੀਆਂ ਆਪਾਂ ਸਾਂਝੀਆਂ ਕੀਤੀਆਂ। ਉਹਨਾਂ ਹੀ ਭਵਿੱਖਬਾਣੀਆਂ ਦੇ ਵਿੱਚ ਕਿਹਾ ਗਿਆ ਸੀ ਕਿ ਭਾਰਤ ਅਤੇ ਪਾਕ ਦੀ ਜੰਗ ਹੋਵੇਗੀ। ਜਦੋਂ ਜੰਗ ਹੋਵੇਗੀ, ਬਹੁਤ ਕੁਝ ਨਸ਼ਟ ਹੋ ਜਾਏਗਾ ਤੇ ਜਦੋਂ ਸਭ ਕੁਝ ਨਸ਼ਟ ਹੋ ਜਾਏਗਾ ਤਾਂ ਉਸ ਤੋਂ ਬਾਅਦ ਜਿਹੜੇ ਦੇਸ਼ ਹੈ, ਇਹ ਦੋਵੇਂ ਦੇਸ਼ ਨੇ, ਦੋਵਾਂ 'ਚ ਇਸ ਕਦਰ ਵੰਡ ਪਏਗੀ ਕਿ ਮੁੜ ਤੋਂ ਜਿਹੜੇ ਗੁਰਧਾਮ ਨੇ ਉਹ ਫਿਰ ਤੋਂ ਦੂਰ ਹੋ ਜਾਣਗੇ। ਹੁਣ ਤਾਂ ਅਸੀਂ ਪਾਕਿਸਤਾਨ ਜਾ ਕੇ ਆਪਣੇ ਗੁਰਦੁਆਰਿਆਂ, ਗੁਰਧਾਮਾਂ ਦੇ ਦਰਸ਼ਨ ਕਰ ਆਉਂਦੇ ਹਾਂ ਨਾ, ਤਾਂ ਬਾਅਦ ਦੇ ਵਿੱਚ ਇਹ ਦਰਸ਼ਨ ਸਾਨੂੰ ਨਸੀਬ ਨਹੀਂ ਹੋਣਗੇ, ਕਿਉਂਕਿ ਸਥਿਤੀ ਇਸ ਕਦਰ ਵਿਗੜੇਗੀ ਕਿ ਹਾਲਾਤ ਬਦ ਤੋਂ ਬਦਤਰ ਹੋ ਜਾਣਗੇ। ਆਪਾਂ ਕੀ ਕਰਨਾ ਹੈ? ਆਪਾਂ ਸਿਰਫ ਪਰਮਾਤਮਾ ਦਾ ਨਾਂ ਧਿਆਉਣਾ ਤੇ ਆਪਾਂ ਰਾਸ਼ਨ ਪਾਣੀ ਇਕੱਠਾ ਕਰਕੇ ਰੱਖਣਾ ਹੈ। ਕਦੋਂ ਜੰਗ ਵਾਲਾ ਹੂਟਰ ਵੱਜੇ ਕੋਈ ਨਹੀਂ ਪਤਾ। ਬਸ ਆਪਣੀ ਤਿਆਰੀ ਪੂਰੀ ਰੱਖੋ ਕਿ ਭਾਈ ਰਾਸ਼ਨ ਮੁੱਕਣ ਨਹੀਂ ਦੇਣਾ, ਰਾਸ਼ਨ ਥੋੜ੍ਹਾ ਜਿਹਾ ਵੀ ਘੱਟਦਾ ਰਾਸ਼ਨ ਲਿਆ ਕੇ ਰੱਖ ਲਵੋ, ਬੱਚਿਆਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਰੱਖ ਲਓ, ਪਾਣੀ ਦੀ ਸੰਭਾਲ ਕਰ ਲਓ, ਕਿਉਂਕਿ ਜੇਕਰ ਇੱਕ ਵਾਰ ਜੰਗ ਲੱਗ ਗਈ, ਮੁੜ ਕੇ ਆਪਾਂ ਨੂੰ ਨਹੀਂ ਪਤਾ ਕਦੋਂ ਹਟਣੀ ਹੈ ਕਦੋਂ ਨਹੀਂ। ਜਿੱਦਾਂ ਕਰੋਨਾ ਮਹਾਂਮਾਰੀ ਆਈ ਸੀ, ਉਦੋਂ ਵੀ ਆਪਾਂ ਸੋਚਿਆ ਸੀ ਕਿ ਸ਼ਾਇਦ 10 ਦਿਨਾਂ ਵਾਸਤੇ ਲੋਕਡਾਊਨ ਲੱਗਾ ਹੈ, ਪਰ ਉਸ ਤੋਂ ਬਾਅਦ ਦੇਖੋ ਤੁਸੀਂ ਸਾਲ ਡੇਢ ਸਾਲ ਇੱਦਾਂ ਹੀ ਆਪਾਂ ਲਟਕੇ ਰਹੇ ਸੀ, ਕਿੰਨੀਆਂ ਮੁਸ਼ਕਿਲਾਂ ਆਈਆਂ ਸੀ ਉਦੋਂ। ਜੇ ਪਤਾ ਹੁੰਦਾ ਕਿ ਰਾਸ਼ਨ ਪਾਣੀ ਵੀ ਇਕੱਠਾ ਕਰਨਾ ਹੈ ਤਾਂ ਆਪਾਂ ਇੰਨੀਆਂ ਸਾਰੀਆਂ ਮੁਸ਼ਕਿਲਾਂ ਤੋਂ ਬਚ ਸਕਦੇ ਸੀ, ਪਰ ਹੁਣ ਆਪਾਂ ਨੂੰ ਪਤਾ ਹੈ, ਇਸ ਕਰਕੇ ਹੁਣ ਆਪਾਂ ਪੂਰੀ ਤਿਆਰੀ ਕਰਕੇ ਰੱਖਣੀ ਹੈ। ਸਵੇਰੇ ਸ਼ਾਮ ਆਪਾਂ ਪਰਮਾਤਮਾ ਦਾ ਨਾਮ ਧਿਆਉਣਾ। ਵੈਸੇ ਤਾਂ ਜੰਗ ਨਾ ਲੱਗਣ ਵਾਸਤੇ ਹੀ ਅਰਦਾਸਾਂ ਕਰੋ, ਕਿਉਂਕਿ ਜਦੋਂ ਜੰਗ ਲੱਗੀ ਤਾਂ ਪਤਾ ਨਹੀਂ ਕਿੰਨੇ ਕੁ ਬੇਕਸੂਰ ਲੋਕਾਂ ਦੀਆਂ ਜਾਨਾਂ ਚਲੀਆਂ ਜਾਣਗੀਆਂ। ਇਸ ਕਰਕੇ ਅਰਦਾਸਾਂ ਕਰੋ ਕਿ ਦੋਵਾਂ ਦੇਸ਼ਾਂ ਦੇ ਵਿਚਾਲੇ ਸੰਬੰਧ ਸਹੀ ਹੋ ਜਾਣ, ਕਿਸੇ ਤਰ੍ਹਾਂ ਦੀ ਕੋਈ ਵੀ ਜੰਗ ਨਾ ਲੱਗੇ। ਜੇਕਰ ਜੰਗ ਲੱਗ ਗਈ ਤਾਂ ਬਸ ਫਿਰ ਜੋ ਹੋਣਾ ਬਿਲਕੁਲ ਤੁਹਾਡੇ ਸਾਹਮਣੇ ਹੈ। ਪਰ ਆਪਾਂ ਰੱਬ ਦਾ ਨਾਂ ਧਿਆਉਂਦੇ ਰਹਿਣਾ, ਆਪਾਂ ਪਰਮਾਤਮਾ ਅੱਗੇ ਅਰਦਾਸਾਂ ਕਰਨੀਆਂ ਨੇ ਕਿ ਪਰਮਾਤਮਾ ਸਭ ਕੁਝ ਸਹੀ ਕਰ ਦੇ, ਕਿਉਂਕਿ ਇੱਕ ਵਾਰ ਜੇ ਹਾਲਾਤ ਵਿਗੜੇ ਤਾਂ ਫਿਰ ਸਾਰੇ ਜ਼ਖਮ ਜਿਹੜੇ ਨੇ ਹਰੇ ਹੋ ਜਾਣਗੇ। ਸਾਡੇ ਬਜ਼ੁਰਗਾਂ ਨੂੰ 71 ਵਾਲੀ ਜੰਗ ਚੇਤੇ ਆ ਜਾਵੇਗੀ, 95 ਦਾ ਦੌਰ ਚੇਤੇ ਆ ਜਾਏਗਾ, 47 ਵਾਲੇ ਜ਼ਖਮ ਹਰੇ ਹੋ ਜਾਣਗੇ, 84 ਵਾਲਾ ਦੌਰ ਸਾਹਮਣੇ ਆ ਜਾਵੇਗਾ ਤੇ ਫਿਰ ਸਾਨੂੰ ਸਾਰਾ ਕੁਝ ਯਾਦ ਆ ਜਾਵੇਗਾ ਕਿ ਕਿਵੇਂ ਸਿੱਖਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ ਸੀ, ਸਿੱਖਾਂ 'ਤੇ ਕਤਲੇਆਮ ਕੀਤਾ ਗਿਆ ਸੀ। ਇਹ ਸਾਰੇ ਜ਼ਖਮ ਜੋ ਨੇ ਹਰੇ ਹੋ ਜਾਣਗੇ। ਪਰ ਇਹ ਸਾਰੀਆਂ ਚੀਜ਼ਾਂ ਰੋਕੀਆਂ ਕਿਵੇਂ ਜਾ ਸਕਦੀਆਂ ਨੇ? ਸਿਰਫ ਅਰਦਾਸਾਂ ਦੇ ਨਾਲ। ਜਦੋਂ ਕਰੋੜਾਂ ਹੀ ਲੋਕ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਨਗੇ ਤਾਂ ਪਰਮਾਤਮਾ ਕੀ ਨਹੀਂ ਕਰ ਸਕਦਾ। ਜਦੋਂ ਅਸੀਂ ਇਕੱਲੇ ਹੰਝੂ ਬਹਾ ਕੇ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਮੇਰੇ ਤੇ ਆਹ ਮੁਸੀਬਤ ਆਣ ਪਈ ਹੈ, ਮੈਨੂੰ ਕੋਈ ਹੱਲ ਵਿਖਾ, ਕੋਈ ਰਸਤਾ ਵਿਖਾ, ਤਾਂ ਉਸ ਟਾਈਮ ਪਰਮਾਤਮਾ ਆਪਾਂ ਨੂੰ ਰਸਤਾ ਵਿਖਾਉਂਦਾ। ਅਤੇ ਜੇਕਰ ਕਰੋੜਾਂ ਅਰਬਾਂ ਲੋਕ ਪਰਮਾਤਮਾ ਦੇ ਅੱਗੇ ਝੋਲੀਆਂ ਅੱਡ ਕੇ ਮੰਗਣਗੇ ਕਿ ਪਰਮਾਤਮਾ ਸਭ ਕੁਝ ਸਹੀ ਹੋ ਜਾਵੇ, ਜੰਗ ਨਾ ਲੱਗੇ, ਹਾਲਾਤ ਬਿਲਕੁਲ ਸਹੀ ਹੋ ਜਾਣ, ਤਾਂ ਤੁਸੀਂ ਸੋਚੋ ਪਰਮਾਤਮਾ ਕਰੋੜਾਂ ਅਰਬਾਂ ਲੋਕਾਂ ਦੀਆਂ ਅਰਦਾਸਾਂ ਨਹੀਂ ਕਬੂਲ ਕਰੇਗਾ? ਇਸ ਕਰਕੇ ਆਪਾਂ ਪਰਮਾਤਮਾ ਮੂਹਰੇ ਸਵੇਰੇ ਸ਼ਾਮ ਬੇਨਤੀ ਕਰਨੀ ਹੈ, ਵਾਹਿਗੁਰੂ ਸਭ ਕੁਝ ਸਹੀ ਹੋਵੇ, ਕੋਈ ਮਾੜਾ ਨਾ ਰਵੇ, ਕੋਈ ਚੰਗਾ ਜਿਹੜਾ ਹੈਗਾ ਬੰਦਾ ਉਸਦੇ ਨਾਲ ਨਾ ਮਾੜਾ ਹੋਵੇ, ਕੋਈ ਜੰਗ ਨਾ ਲੱਗੇ, ਕਿਉਂਕਿ ਜੇ ਜੰਗ ਲੱਗੀ ਸਰਕਾਰਾਂ ਦਾ ਕੁਝ ਨਹੀਂ ਜਾਣਾ। ਸਰਕਾਰਾਂ ਨੇ ਤੇ ਆਪਣੇ ਮਹਿਲਾਂ ਵਰਗੇ ਘਰਾਂ ਦੇ ਵਿੱਚ ਲੁੱਕ ਕੇ ਬੈਠ ਜਾਣਾ ਹੈ। ਕਿਸ ਦਾ ਮਾੜਾ ਹੋਊਗਾ? ਆਮ ਲੋਕਾਂ ਦਾ। ਘਰ ਕਿਹਨਾਂ ਦੇ ਢਹਿਣਗੇ? ਆਮ ਲੋਕਾਂ ਦੇ। ਬੱਚੇ ਕਿਹਨਾਂ ਦੇ ਇਸ ਦੁਨੀਆ ਤੋਂ ਜਾਣਗੇ? ਆਮ ਲੋਕਾਂ ਦੇ। ਪਰਿਵਾਰ ਕਿਹਨਾਂ ਦੇ ਉਜੜਨਗੇ? ਸਿਰਫ ਆਮ ਲੋਕਾਂ ਦੇ। ਇਸ ਕਰਕੇ ਆਪਾਂ ਆਮ ਲੋਕਾਂ ਨੇ ਮਿਲ ਕੇ ਰੋਜ਼ ਸਵੇਰੇ ਸ਼ਾਮ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਜੰਗ ਨਾ ਲੱਗੇ ਤੇ ਬਸ ਸਥਿਤੀ ਜਿਹੜੀ ਹੈ ਪਰਮਾਤਮਾ ਦੇ ਕੰਟਰੋਲ ਦੇ ਵਿੱਚ ਰਵੇ ਤੇ ਪਰਮਾਤਮਾ ਅੰਗ ਸੰਗ ਸਾਰਿਆਂ ਦੇ ਹੀ ਸਹਾਈ ਰਹਿਣ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਕਮੈਂਟਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਦਿਓ। ਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਨਾਲ ਬੈਲ ਆਈਕਨ ਵਾਲੀ ਘੰਟੀ ਵੀ ਜ਼ਰੂਰ ਦਬਾਇਓ ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜਦਾ ਹੋ ਸਕੇ।